ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤੇ ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤਾਂ ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਹੜਾ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰ ਰਹੇ ਆ। ਤੇ ਬਹੁਤ ਸਾਰੇ ਕਮੈਂਟ ਮੈਸੇਜ ਇਦਾਂ ਦੇ ਵੀ ਆਉਂਦੇ ਆ ਕਿ ਅਸੀਂ ਤੁਹਾਡੀ ਰੈਸਪੀ ਟਰਾਈ ਕੀਤੀ ਸੀ ਤੇ ਬਹੁਤ ਵਧੀਆ ਲੱਗੀ ਸਾਨੂੰ। ਤੇ ਮੇਰੇ ਨਾਲ ਨਾਲ ਸਾਰਿਆਂ ਨੂੰ ਮੈਂ ਕੰਗ੍ਰੈਚੁਲੇਸ਼ਨ ਕਹਿਣਾ ਚਾਹੂੰਗੀ, ਕਿਉਂਕਿ ਜਿਹੜੀ ਆਪਣੀ ਗੰਢਿਆਂ ਵਾਲੀ ਵੀਡੀਓ ਸੀ ਉਹ 98 ਚੱਲ ਚੁੱਕੀ ਆ, ਮਤਲਬ ਲੱਖ ਹੋਣ ਵਾਲੀ ਉਹ ਵੀਡੀਓ, ਤੇ ਉਹ ਸਾਰੇ ਤੁਹਾਡੇ ਪਿਆਰ ਦੇ ਸਦਕਾ ਹੀ ਹੋਇਆ ਵੀ ਇੰਨੀ ਵਧੀਆ ਵੀਡੀਓ ਚੱਲੀ ਆ ਮੇਰੀ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਰੈਸਪੀ ਲੈ ਕੇ ਆਈ ਆ। ਅੱਜ ਆਪਾਂ ਚੁੱਲ੍ਹੇ ਤੇ ਕੁਝ ਨਹੀਂ ਕੁੱਕ ਕਰਨਾ। ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਨਾਲ ਨਾਲ ਵੈਸਟਰਨ ਵੀ ਡਿਸ਼ਿਜ਼ ਲੈ ਕੇ ਆਉਂਗੀ ਤੇ ਅੱਜ ਆਪਾਂ ਬਣਾਉਣ ਲੱਗੇ ਆ ਸੈਂਡਵਿਚ, ਉਹ ਵੀ ਬਹੁਤ ਘੱਟ ਸਮਾਨ ਦੇ ਨਾਲ। ਜਿਹੜੇ ਸਮਾਨ ਤੁਹਾਡੇ ਘਰੇ ਅਵੇਲੇਬਲ ਹੋਊਗਾ, ਉਹਦੇ ਨਾਲ ਆਪਾਂ ਜਿਹੜਾ ਸੈਂਡਵਿਚ ਬਣਾਉਣੇ ਆ। ਸੈਂਡਵਿਚ ਜਿਹੜੇ ਆ ਬ੍ਰੈਡ ਚਾਹੀਦੇ ਹੋਣਗੇ, ਤੁਸੀਂ ਵਾਈਟ ਬ੍ਰੈਡ ਵੀ ਯੂਜ਼ ਕਰ ਸਕਦੇ ਆ, ਬਰਾਊਨ ਬ੍ਰੈਡ ਵੀ ਯੂਜ਼ ਕਰ ਸਕਦੇ ਆ। ਆਪਾਂ ਇੱਥੇ ਵਾਈਟ ਬ੍ਰੈਡ ਯੂਜ਼ ਕਰਨ ਲੱਗੇ ਆ। ਉਸ ਤੋਂ ਬਾਅਦ ਚਾਰ ਗੰਢੇ ਲਏ ਸੀ ਮੈਂ, ਨਾਰਮਲ ਸਾਈਜ਼ ਦੇ ਸੀ ਚਾਰ ਗੰਢੇ, ਤੇ 5 ਤੋਂ 6 ਸ਼ਿਮਲਾ ਮਿਰਚਾਂ ਲਈਆਂ। ਆਪਣੀ ਫੈਮਿਲੀ ਦੇ ਅਕੋਰਡਿੰਗ ਤੁਸੀਂ ਜਿਹੜੀ ਆ ਕੁਆਂਟੀਟੀ ਲੈ ਸਕਦੇ ਆ। ਤੇ ਇਹਦੇ ਵਿੱਚ ਆਪਾਂ ਕੀ ਪਾਵਾਂਗੇ, ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ, ਤੇ ਵੀਡੀਓ ਦੇ ਨਾਲ ਜੁੜੇ ਰਹੋ। ਤੇ ਇੱਕ ਗੱਲ ਹੋਰ, ਜਿਹੜੀ ਤੁਸੀਂ ਇਹ ਵੀਡੀਓ ਦੇਖਣੀ ਹੁੰਦੀ ਹੈ, ਆਪਣੇ ਫ੍ਰੀ ਟਾਈਮ 'ਚ ਦੇਖਿਆ ਕਰੋ, ਤਾਂ ਕਿ ਤੁਸੀਂ ਜਿਹੜੀ ਰੈਸਪੀ ਉਹ ਟਰਾਈ ਕਰ ਸਕੋ। ਜੇ ਤੁਸੀਂ ਐਟ ਅ ਟਾਈਮ ਤੁਸੀਂ ਕਹੋਗੇ ਵੀ ਹਾਂ, ਮੈਂ ਹੁਣ ਵੀਡੀਓ ਦੇਖਦੀ, ਨਾਲ ਨਾਲ ਰੈਸਪੀ ਟਰਾਈ ਕਰਦੀ ਹਾਂ, ਤੇ ਤੁਹਾਨੂੰ ਵੀ ਔਖਾ ਹੋ ਜਾਂਦਾ ਵੀ ਨਾ ਛੇਤੀ ਛੇਤੀ ਦੇਖਣੀ ਪੈਂਦੀ ਹੈ। ਸੋ ਪਹਿਲਾਂ ਵੀਡੀਓ ਆਪਣੇ ਫ੍ਰੀ ਟਾਈਮ ਦੇਖਿਆ ਕਰੋ ਤੇ ਉਸ ਤੋਂ ਬਾਅਦ ਜਿਹੜੀ ਆ ਰੈਸਪੀ ਟਰਾਈ ਕਰਿਆ ਕਰੋ। ਤੇ ਹੁਣ ਆਪਾਂ ਸ਼ਿਮਲਾ ਮਿਰਚਾਂ ਜਲਦੀ ਜਲਦੀ ਕੱਟ ਲਈਏ ਤੇ ਦਿਖਾਉਂਦੇ ਆ ਤੁਹਾਨੂੰ ਨੈਕਸਟ ਇਹਦੇ ਵਿੱਚ ਕਿਹੜੇ ਕਿਹੜੇ ਇੰਗਰੀਡੀਅੰਟਸ ਪੈਣੇ ਆ। ਲਓ ਬਈ, ਟਮਾਟਰਾਂ ਦੇ ਆਪਾਂ ਕਰ ਲਿਆ ਸਲਾਈਸ, ਇੱਕੋ ਸਾਰ ਦੇ ਸਲਾਈਸ ਕਰ ਲਏ ਆ। ਇਹ ਹੁਣ ਆਪਾਂ ਯੂਜ਼ ਕਰਾਂਗੇ ਸੈਂਡਵਿਚ ਦੇ ਵਿੱਚ। ਮੈਂ ਇਹਨਾਂ ਨੂੰ ਗੋਲ ਗੋਲ ਕੱਟ ਲਿਆ। ਇੱਧਰ ਆਪਣੀ ਸ਼ਿਮਲਾ ਮਿਰਚ ਵੀ ਬਰੀਕ ਬਰੀਕ ਕੱਟ ਲਈ, ਪਿਆਜ਼ ਵੀ ਬਰੀਕ ਬਰੀਕ ਕੱਟ ਲਿਆ। ਹੁਣ ਆਪਾਂ ਪਿਆਜ਼ ਕੱਟਾਂਗੇ ਜਿਹੜੇ ਆਪਾਂ ਸੈਂਡਵਿਚ ਦੇ ਵਿੱਚ ਰੱਖਣੇ ਆ। ਤੁਸੀਂ ਇਦਾਂ ਦੇ ਵੱਡੇ ਵੱਡੇ ਪਿਆਜ਼ ਲੈ ਸਕਦੇ ਆ ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਛਿੱਲ ਸਵਾਰ ਕੇ ਇਹਦੇ ਵੀ ਗੋਲ ਗੋਲ ਸਲਾਈਸ ਕੱਟਣੇ ਆ। ਤੇ ਟਮਾਟਰਾਂ ਦੇ ਤਾਂ ਮੈਂ ਤੁਹਾਨੂੰ ਦਿਖਾਏ ਨਹੀਂ, ਤੇ ਇਹਦਾ ਆਪਾਂ ਤੁਹਾਨੂੰ ਸਲਾਈਸ ਦਿਖਾ ਦਿੰਦੇ ਆ ਵੀ ਕਿਵੇਂ ਸਲਾਈਸ ਕਰਨਾ। ਵੈਸੇ ਤਾਂ ਸਾਰਿਆਂ ਨੂੰ ਆਉਂਦਾ ਹੀ ਹੋਊਗਾ, ਕੋਈ ਵੱਡੀ ਗੱਲ ਨਹੀਂ ਸਲਾਈਸ ਕਰਨਾ, ਪਰ ਫਿਰ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ। ਜਿਹੜਾ ਪਿਆਜ਼ ਹੈ ਇਹਨੂੰ ਧੋ ਲਿਆ ਸੀ, ਹੁਣ ਆਪਾਂ ਇਹਦੇ ਗੋਲ ਗੋਲ ਇੱਕ ਸਾਰ ਦੇ ਸਲਾਈਸ ਕਰਨੇ ਆ ਤੇ ਇਹ ਆਪਾਂ ਇਦਾਂ ਹੀ ਜਿਹੜਾ ਆ ਸੈਂਡਵਿਚ ਦੇ ਵਿੱਚ ਰੱਖਾਂਗੇ।
ਵਧੀਆ ਫਲੇਵਰ ਆਊਗਾ ਹੋਰ ਵੀ। ਬਾਕੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਵੈਜਿਸ ਹੁੰਦੀਆਂ, ਉਹ ਐਡ ਕਰ ਸਕਦੇ ਆ, ਪਰ ਮੈਨੂੰ ਸ਼ਿਮਲਾ ਮਿਰਚ ਤੇ ਪਿਆਜ਼ ਤੇ ਵਿੱਚ ਆਪਾਂ ਤੁਹਾਨੂੰ ਇੰਗਰੀਡੀਅੰਟਸ ਦੱਸਾਂਗੇ, ਉਹਦਾ ਹੀ ਵਧੀਆ ਲੱਗਦਾ ਆ। ਤੁਸੀਂ ਗਾਜਰ ਵੀ ਪਾ ਸਕਦੇ ਆ, ਕੁਛ ਵੀ ਐਡ ਕਰ ਸਕਦੇ ਆ, ਹੋਰ ਸਬਜ਼ੀਆਂ ਜਿਹੜੀਆਂ ਜਿਹੜੀਆਂ ਤੁਹਾਨੂੰ ਪਸੰਦ ਆ, ਉਹਨਾਂ ਨੂੰ ਬਰੀਕ ਬਰੀਕ ਸਲਾਈਸ ਕਰਕੇ। ਜੇ ਤੁਸੀਂ ਕਈ ਵਾਰੀ ਹੁੰਦਾ ਇਹਨੂੰ ਕਈ ਲੋਕ ਥੋੜ੍ਹਾ ਜਿਹਾ ਤੇਲ ਵਿੱਚ ਫਰਾਈ ਕਰਕੇ ਪਾਉਂਦੇ, ਬਟ ਆਪਾਂ ਜਿਹੜਾ ਆ ਨਾਰਮਲ ਹੀ ਰੱਖਾਂਗੇ ਸੈਂਡਵਿਚ ਨੂੰ, ਇਹਨੂੰ ਫਰਾਈ ਨਹੀਂ ਕਰਾਂਗੇ, ਕੱਚੀਆਂ ਸਬਜ਼ੀਆਂ ਹੀ ਯੂਜ਼ ਕਰਾਂਗੇ, ਕਿਉਂਕਿ ਆਪਾਂ ਬਾਹਲਾ ਇਹਨੂੰ ਆਇਲੀ ਨਹੀਂ ਬਣਾਉਣਾ ਹੈਗਾ, ਤਲਿਆ ਫਲਿਆ ਨਹੀਂ ਖਾਣਾ। ਸੋ ਇਸ ਕਰਕੇ ਇਹਨੂੰ ਆਪਾਂ ਜਿਹੜਾ ਫਰਾਈ ਨਹੀਂ ਕਰਨਾ, ਜਸਟ ਇੱਦਾਂ ਹੀ ਨਾਰਮਲ ਰੱਖਾਂਗੇ। ਤੁਹਾਨੂੰ ਜਿਵੇਂ ਕਿ ਮੈਂ ਕਿਹਾ ਸੀ ਵੀ ਜਿਹੜੇ ਆਪਾਂ ਨੇ ਘਰੇ ਇੰਗਰੀਡੀਅੰਟਸ ਅਵੇਲੇਬਲ ਹੋਣਗੇ, ਆਪਾਂ ਉਹਦਾ ਹੀ ਜਿਹੜਾ ਸੈਂਡਵਿਚ ਬਣਾਵਾਂਗੇ। ਸਿਰਫ ਆਪਾਂ ਨੂੰ ਲੋੜ ਪਈ ਆ ਬਾਹਰੋਂ ਬ੍ਰੈਡ ਲਿਆਉਣ ਦੀ ਤੇ ਸ਼ਿਮਲਾ ਮਿਰਚ, ਗੰਢੇ ਵੀ ਐਜ਼ ਯੂਜੂਅਲ ਆਪਣੇ ਘਰੇ ਹੁੰਦੇ ਹੀ ਆ, ਤੇ ਇਹ ਵਾਲਾ ਜਿਹੜਾ ਆ ਘਰ ਦੀ ਮੱਖਣੀ ਆ, ਇਹ ਆਪਾਂ ਯੂਜ਼ ਕਰਾਂਗੇ ਥੋੜ੍ਹਾ ਜਿਹਾ ਜਿਹੜਾ ਬ੍ਰੈਡ ਨੂੰ ਬੇਕ ਕਰਨ ਲਈ, ਮਤਲਬ ਬ੍ਰੈਡ ਨੂੰ ਤਲਣੇ ਦੇ ਲਈ, ਠੀਕ ਆ। ਤੇ ਜਿਹੜੀ ਆਪਾਂ ਇਹਦੇ ਵਿੱਚ ਯੂਜ਼ ਕਰਾਂਗੇ ਫਰੈਸ਼ ਮਲਾਈ, ਘਰੇ ਤੁਹਾਡੇ ਹਰੇਕ ਬੰਦੇ ਦੇ ਹੁੰਦੀ ਆ ਮਲਾਈ, ਹੁੰਦੀ ਹੁੰਦੀ ਆ, ਬੰਦਾ ਡੇਲੀ ਮਲਾਈ ਕੱਢਦਾ ਆ, ਤੇ ਤੁਸੀਂ ਮਲਾਈ ਦੀ ਇੱਕ ਕੌਲੀ ਲੈ ਲੈਣੀ ਆ। ਆਪਾਂ ਜਿਹੜੀ ਮਲਾਈ ਇਹਦੇ ਵਿੱਚ ਯੂਜ਼ ਕਰਾਂਗੇ, ਘਰ ਦੀ ਮਲਾਈ, ਘਰ ਦਾ ਬਟਰ ਤੇ ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਆਪਾਂ ਇੱਕ ਮਿਕਸਚਰ ਰੈਡੀ ਕਰਾਂਗੇ। ਇਹ ਵਾਲੀ ਆਪਾਂ ਨੂੰ ਬਾਅਦ ਵਿੱਚ ਚਾਹੀਦੀ ਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ ਜਿਹੜਾ ਆਹ ਸਮਾਨ ਕੱਟਿਆ ਹੋਇਆ। ਤੁਸੀਂ ਇਹਦੇ ਵਿੱਚ ਜੇਕਰ ਐਗ ਯੂਜ਼ ਕਰਨਾ ਆ ਤਾਂ ਐਗ ਵੀ ਯੂਜ਼ ਕਰ ਸਕਦੇ ਆ। ਜੇ ਤੁਸੀਂ ਐਗ ਨਹੀਂ ਯੂਜ਼ ਕਰਨਾ, ਮਤਲਬ ਉਹਦਾ ਆਮਲੇਟ ਬਣਾ ਕੇ ਉਹ ਵੀ ਯੂਜ਼ ਕਰ ਸਕਦੇ ਆ, ਤੇ ਜੇ ਤੁਸੀਂ ਵੈਜੀਟੇਰੀਅਨ ਹੋ ਤਾਂ ਤੁਸੀਂ ਇਕੱਲੀਆਂ ਸਬਜ਼ੀਆਂ ਵੀ ਯੂਜ਼ ਕਰ ਸਕਦੇ ਆ। ਇਹਦੇ ਵਿੱਚ ਤੁਸੀਂ ਕੀ ਐਡ ਕਰ ਸਕਦੇ ਆ? ਗਾਜਰ ਐਡ ਕਰ ਸਕਦੇ ਆ, ਹੋਰ ਜਿਹੜੀ ਤੁਸੀਂ ਸਬਜ਼ੀ ਖਾਂਦੇ ਹੋ ਉਹ ਐਡ ਕਰ ਸਕਦੇ ਆ। ਤੇ ਜੇਕਰ ਤੁਸੀਂ ਇਕੱਲੀਆਂ ਆਹ ਦੋ ਸਬਜ਼ੀਆਂ ਦਾ ਵੀ ਬਣਾਉਂਗੇ ਤਾਂ ਇਹ ਵੀ ਬਹੁਤ ਜ਼ਿਆਦਾ ਟੇਸਟੀ ਬਣੂਗਾ। ਸੋ ਸਾਰਾ ਜਿਹੜਾ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਸਮਾਨ ਪਾ ਲਾਂਗੇ ਤੇ ਇਹਦੇ ਵਿੱਚ ਆਪਾਂ ਹੁਣ ਐਡ ਕਰਾਂਗੇ ਸਪਾਈਸਿਸ ਕਿਹੜੇ ਕਿਹੜੇ ਆਪਾਂ ਯੂਜ਼ ਕਰਨੇ ਆ। ਵੀ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਮਲਾਈ ਐਡ ਕਰਾਂਗੇ। ਜੇ ਤੁਹਾਡੇ ਕੋਲ ਮਲਾਈ ਨਹੀਂ ਹੈਗੀ ਤਾਂ ਤੁਸੀਂ ਸੈਂਡਵਿਚ ਬਣਾਉਣੇ ਆ ਤਾਂ ਤੁਸੀਂ ਜਿਹੜੀ ਫਰੈਸ਼ ਕਰੀਮ ਹੁੰਦੀ ਆ ਬਾਜ਼ਾਰੋਂ, ਉਹ ਵੀ ਲਿਆ ਕੇ ਯੂਜ਼ ਕਰ ਸਕਦੇ ਆ ਮਲਾਈ ਦੀ ਜਗ੍ਹਾ। ਉਹ ਮੈਂ ਤੁਹਾਨੂੰ ਰੈਫਰੈਂਸ ਦੱਸ ਰਹੀ ਹਾਂ ਵੀ ਜੇ ਤੁਹਾਡੇ ਘਰੇ ਮਲਾਈ ਨਹੀਂ ਹੈਗੀ, ਮਤਲਬ ਕਈ ਵੇਲੇ ਆਪਣੇ ਕੋਲ ਨਹੀਂ ਅਵੇਲੇਬਲ ਹੁੰਦੀ, ਤਾਂ ਤੁਸੀਂ ਜਿਹੜੀ ਆ ਫਰੈਸ਼ ਕਰੀਮ ਵੀ ਯੂਜ਼ ਕਰ ਸਕਦੇ ਆ। ਸੋ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਿਕਸ ਕਰ ਦਿਓ। ਜਿਹੜੀ ਮੈਂ ਆਹ ਇਹਦੇ ਵਿੱਚ ਪਾਉਣ ਲੱਗੀ ਆ, ਸੌਸ ਪਾਉਣ ਲੱਗੀ ਆ, ਇਹ ਬਿਲਕੁਲ ਨਹੀਂ ਹੈਗੀ ਤੁਹਾਡੇ ਕੋਲ ਤਾਂ ਕੋਈ ਚੱਕਰ ਨਹੀਂ ਹੈਗਾ, ਇਹਦੇ ਤੋਂ ਬਿਨਾਂ ਵੀ ਬਹੁਤ ਟੇਸਟੀ ਬਣਨਗੇ। ਜੇ ਤੁਸੀਂ ਲਿਆ ਸਕਦੇ ਆ ਤਾਂ ਤੁਸੀਂ ਇਹ ਵਾਲੀ ਜਿਹੜੀ ਆ ਮਾਇਓਨੀਜ਼ ਤੰਦੂਰੀ ਲਿਆ ਸਕਦੇ ਆ, ਜੇ ਨਹੀਂ ਵੀ ਹੈਗੀ ਫਿਰ ਵੀ ਕੋਈ ਚੱਕਰ ਨਹੀਂ, ਉਹਦੇ ਤੋਂ ਬਿਨਾਂ ਵੀ ਟੇਸਟੀ ਹੀ ਬਣਨਗੇ। ਹੁਣ ਆਪਾਂ ਇਹਦੇ ਵਿੱਚ ਮਲਾਈ ਤੋਂ ਬਾਅਦ ਜਿਹੜਾ ਆ ਇਹਦੇ 2 ਚਮਚੇ ਪਾ ਦਾਂਗੇ। ਟੇਸਟ ਦੇ ਅਕੋਰਡਿੰਗ ਆ, ਤੁਸੀਂ ਟੇਸਟ ਦੇਣ ਲਈ ਕੁਛ ਵੀ ਇਹਦੇ ਵਿੱਚ ਐਡ ਕਰ ਸਕਦੇ ਆ, ਵਧੀਆ ਹੀ ਬਣੂਗਾ। ਜੇ ਤੁਸੀਂ ਇਹਨੂੰ ਸਿੰਪਲ ਰੱਖਣਾ ਹੈ, ਸਿੰਪਲ ਵੀ ਵਧੀਆ ਬਣੂਗਾ। ਜੇ ਤੁਸੀਂ ਇਹਦੇ ਵਿੱਚ ਸੌਸਿਸ ਐਡ ਕਰਨੀਆਂ ਆ ਤਾਂ ਉਹ ਵੀ ਪਾ ਕੇ ਵਧੀਆ ਹੀ ਬਣੂਗਾ।
ਜੇ ਤੁਹਾਡੇ ਕੋਲ ਇਹ ਸੌਸ ਨਹੀਂ ਹੈਗੀ ਅਵੇਲੇਬਲ ਤਾਂ ਤੁਸੀਂ ਕੱਲੀ ਕੈਚਅਪ ਪਾ ਕੇ ਵੀ ਇਹਨੂੰ ਬਣਾ ਸਕਦੇ ਆ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਕੈਚਅਪ। ਤੁਸੀਂ ਜੇ ਤੁਹਾਡੇ ਕੋਲੋਂ ਤੰਦੂਰੀ ਸੌਸ ਨਹੀਂ ਹੈਗੀ ਤਾਂ ਕੱਲੀ ਕੈਚਅਪ ਵੀ ਐਡ ਕਰ ਸਕਦੇ ਆ। ਮੈਂ ਇਹਦੇ ਵਿੱਚ 2 ਤੋਂ 3 ਚਮਚੇ ਜਿਹੜੇ ਕੈਚਅਪ ਦੇ ਐਡ ਕਰ ਦਿੱਤੇ, ਤਾਂ ਇਹਨੂੰ ਕਰ ਲਿਆ ਚੰਗੀ ਤਰ੍ਹਾਂ ਮਿਕਸ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਲੂਣ, ਮਿਰਚ, ਮਸਾਲਾ। ਹੁਣ ਆਪਾਂ ਇਹਦੇ ਵਿੱਚ ਇੱਕ ਤੋਂ ਥੋੜਾ ਜਿਹਾ ਘੱਟ ਸਾਲਟ ਪਾਵਾਂਗੇ, ਥੋੜੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਰੈੱਡ ਚਿੱਲੀ। ਤੇ ਇਹਦੇ ਵਿੱਚ ਆਪਾਂ ਮਸਾਲਾ ਕੋਈ ਨਹੀਂ ਯੂਜ਼ ਕਰ ਰਹੇ, ਨਾ ਆਪਾਂ ਇਹਦੇ ਵਿੱਚ ਜੀਰਾ ਯੂਜ਼ ਕਰਨਾ। ਆਪਾਂ ਜਸਟ ਇਹਦੇ ਵਿੱਚ ਥੋੜਾ ਜਿਹਾ ਸਾਲਟ ਪਾਉਣਾ, ਥੋੜੀ ਜਿਹੀ ਜਿਹੜੀ ਆ ਰੈੱਡ ਪੈਪਰ ਪਾਉਣੀ ਆ। ਉਸ ਤੋਂ ਬਾਅਦ ਆਪਾਂ ਪਾਉਣੀ ਇਹਦੇ ਵਿੱਚ ਚੀਜ਼। ਇਹ ਵੀ ਚੀਜ਼ ਮਾਰਕੀਟ ਚੋਂ ਈਜ਼ੀਲੀ ਮਿਲ ਜਾਂਦੀ ਆ। ਇਹ ਪੀਜ਼ਾ ਚੀਜ਼ ਆ, ਠੀਕ ਆ। ਆਪਾਂ ਸੈਂਡਵਿਚ ਵੀ ਪਾ ਸਕਦੇ ਇਹਨੂੰ, ਮੋਜ਼ਰੇਲਾ ਚੀਜ਼ ਵੀ ਤੁਸੀਂ ਕਹਿ ਸਕਦੇ ਆ, ਚੈਦਰ ਚੀਜ਼, ਜੋ ਵੀ ਤੁਹਾਡਾ ਜੀ ਕਰਦਾ ਉਹ ਇਹਨੂੰ ਨਾਮ ਦੇ ਸਕਦੇ ਆ। ਤੇ ਤੁਸੀਂ ਇਹ ਮਾਰਕੀਟ ਚੋਂ ਲਿਆ ਸਕਦੇ ਆ। ਤੇ ਜੇਕਰ ਤੁਸੀਂ ਇਹਨੂੰ ਪਾਉਂਗੇ ਤਾਂ ਤੁਹਾਡੇ ਜਿਹੜੇ ਸੈਂਡਵਿਚ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਚੀਜ਼ੀ ਬਣਨਗੇ। ਤੇ ਚੀਜ਼ ਦੇ ਸਲਾਈਸ ਵੀ ਹੁੰਦੇ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ, ਬਟ ਆਪਾਂ ਜਿਹੜੀ ਕ੍ਰਸ਼ ਕੀਤੀ ਹੋਈ ਚੀਜ਼ ਇਹਦੇ ਵਿੱਚ ਯੂਜ਼ ਕਰਾਂਗੇ। ਇਹਦੇ ਨਾਲ ਜਿਹੜਾ ਤੁਹਾਡਾ ਸੈਂਡਵਿਚ ਦਾ ਟੇਸਟ ਆ ਹੋਰ ਵੀ ਵਧੀਆ ਬਣ ਜਾਊਗਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਜਿਹੜਾ ਆਪਣਾ ਮਿਕਸਚਰ ਆ ਇਹ ਰੈਡੀ ਹੋ ਗਿਆ ਆ। ਹੁਣ ਆਪਾਂ ਇਹਨੂੰ ਤੁਹਾਨੂੰ ਬ੍ਰੈਡ ਦੇ ਵਿੱਚ ਲਾ ਕੇ ਦਿਖਾਵਾਂਗੇ ਵੀ ਇਹਨੂੰ ਬ੍ਰੈਡ ਦੇ ਵਿੱਚ ਕਿੱਦਾਂ ਲਾਉਣਾ ਤੇ ਬਟਰ ਆਪਾਂ ਕਿੱਦਾਂ ਯੂਜ਼ ਕਰਨਾ। ਲਓ ਵੀ, ਜਿਹੜਾ ਬਟਰ ਆ ਇਹਨੂੰ ਆਪਾਂ ਮੈਲਟ ਕਰ ਲਾਂਗੇ। ਸਭ ਤੋਂ ਈਜ਼ੀ ਰੈਸਪੀ ਆ ਤੇ ਟਾਈਮ ਘੱਟ ਲੱਗਦਾ ਆ, ਤੇ ਜਦੋਂ ਗੈਸਟ ਆਉਂਦੇ ਆ ਤਾਂ ਤੁਸੀਂ ਉਹਨਾਂ ਨੂੰ ਬਣਾ ਕੇ ਖਵਾ ਸਕਦੇ ਆ, ਵਧੀਆ ਵੀ ਬਹੁਤ ਲੱਗਦੀ ਆ। ਹੁਣ ਆਪਾਂ ਇਹਦੇ ਤੇ ਲਾਵਾਂਗੇ ਬਟਰ ਦੋਨਾਂ ਸਾਈਡਸ ਤੇ, ਤੇ ਇਹਨਾਂ ਨੂੰ ਟਰਨ ਕਰਾਂਗੇ। ਹੁਣ ਇਹਦੇ 'ਚ ਪਾਵਾਂਗੇ ਆਪਾਂ ਜਿਹੜਾ ਆਪਾਂ ਬੈਟਰ ਰੈਡੀ ਕੀਤਾ ਹੋਇਆ ਸੀ, ਸਾਰਾ ਸਮਾਨ ਇਹਦੇ 'ਚ ਪਾ ਦਾਂਗੇ। ਫਿਲਿੰਗ ਥੋੜੀ ਘੱਟ ਹੀ ਰੱਖਿਓ ਤਾਂ ਕਿ ਇਹ ਟੁੱਟੇ ਨਾ ਤੇ ਵਧੀਆ ਕ੍ਰਿਸਪੀ ਬਣੇ।
ਤੇ ਜੇਕਰ ਤੁਸੀਂ ਇਹਦੇ ਉੱਪਰ ਵੀ ਚੀਜ਼ ਯੂਜ਼ ਕਰਨੀ ਆ ਤਾਂ ਥੋੜੀ ਜਿਹੀ ਉੱਪਰ ਵੀ ਯੂਜ਼ ਕਰ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਰੱਖਾਂਗੇ ਇੱਕ ਸਲਾਈਸ ਅਨੀਅਨ ਦਾ ਤੇ ਇੱਕ ਸਲਾਈਸ ਰੱਖਾਂਗੇ ਆਪਾਂ ਇਹਦੇ ਤੇ ਟੋਮੈਟੋ ਦਾ। ਹੁਣ ਇਹਨੂੰ ਪ੍ਰੈਸ ਕਰਾਂਗੇ। ਜਿਹੜਾ ਆਪਣਾ ਆ ਸੈਂਡਵਿਚ ਮੇਕਰ, ਉਹ ਪ੍ਰੀ ਹੀਟ ਹੋ ਗਿਆ ਸੀ। ਹੁਣ ਆਪਾਂ ਇਹਨੂੰ ਕਰਾਂਗੇ ਬੰਦ ਤੇ ਹੁਣ ਆਪਾਂ ਵੇਟ ਕਰਾਂਗੇ ਇਹਦੇ ਬਣਨੇ ਲਈ। ਇਦਾਂ ਹੀ ਤੁਸੀਂ ਸਾਰੇ ਸੈਂਡਵਿਚ ਜਿਹੜੇ ਰੈਡੀ ਕਰਨੇ। ਹੁਣ ਮੈਂ ਤੁਹਾਨੂੰ ਇੱਕ ਸੈਂਡਵਿਚ ਤਵੇ ਤੇ ਵੀ ਸੇਕ ਕੇ ਦਿਖਾ ਦਿੰਨੀ ਆ। ਕਈ ਵੇਲੇ ਆਪਣੇ ਕੋਲ ਸੈਂਡਵਿਚ ਮੇਕਰ ਨਹੀਂ ਹੁੰਦਾ ਤਾਂ ਆਪਣਾ ਸੈਂਡਵਿਚ ਖਾਣ ਨੂੰ ਜੀ ਕਰਦਾ ਤੇ ਆਪਾਂ ਇਸੇ ਗੱਲ ਤੋਂ ਚੱਲ ਜਾਂਦੇ ਹਾਂ ਵੀ ਸੈਂਡਵਿਚ ਮੇਕਰ ਤਾਂ ਹੈ ਨਹੀਂ, ਵੀ ਆਪਾਂ ਬਣਾਈਏ ਕਿਵੇਂ। ਤਾਂ ਇੱਕ ਸੈਂਡਵਿਚ ਮੈਂ ਤੁਹਾਨੂੰ ਤਵੇ ਤੇ ਵੀ ਬਣਾ ਕੇ ਦਿਖਾ ਦਿੰਦੀ ਹਾਂ ਈਜ਼ੀ ਤਰੀਕੇ ਨਾਲ ਵੀ ਤੁਸੀਂ ਤਵੇ ਤੇ ਕਿੱਦਾਂ ਬਣਾ ਸਕਦੇ ਹੋ। ਇਹਦੇ ਵਿੱਚ ਵੀ ਸੇਮ ਆਪਾਂ ਜਿਹੜਾ ਆ ਇੱਦਾਂ ਹੀ ਬਣਾਵਾਂਗੇ, ਜਿਹੜਾ ਕੁਛ ਉਹਦੇ 'ਚ ਪਾਇਆ ਸੀ ਇਹਦੇ 'ਚ ਵੀ ਉਹੀ ਕੁਛ ਪਾਵਾਂਗੇ। ਥੋੜਾ ਜਿਹਾ ਆਪਾਂ ਇਹਦੇ ਤੇ ਚੀਜ਼ ਪਾਵਾਂਗੇ। ਇਹਨੂੰ ਕਰਾਂਗੇ ਬੰਦ। ਥੋੜਾ ਜਿਹਾ ਤਵੇ ਨੂੰ ਗਰਮ ਹੋਣ ਦੇਵਾਂਗੇ। ਉਨੇ ਆਪਾਂ ਜਿਹੜਾ ਆ ਆਹ ਵਾਲਾ ਸੈਂਡਵਿਚ ਆਪਣਾ ਹੋ ਗਿਆ ਰੈਡੀ। ਤੁਸੀਂ ਦੇਖ ਸਕਦੇ ਆ ਕਿੰਨਾ ਜ਼ਿਆਦਾ ਸੋਹਣਾ ਬਣਿਆ ਤੇ ਕਿੰਨਾ ਕ੍ਰਿਸਪੀ ਬਣਿਆ। ਹੁਣ ਆਪਾਂ ਇਹਦੀ ਕਟਿੰਗ ਕਿੱਦਾਂ ਕਰਨੀ ਆ, ਵੱਡੀ ਕਰ ਲੈ ਲੈਣੀ ਤੁਸੀਂ, ਇੱਦਾਂ ਕੱਟ ਪਾ ਲੈਣਾ ਤੇ ਇੱਦਾਂ ਕੱਟ ਪਾ ਲੈਣਾ ਤੇ ਸੈਂਡਵਿਚ ਤੁਹਾਡਾ ਜਿਹੜਾ ਆ ਬਣ ਕੇ ਹੋ ਗਿਆ ਆ ਰੈਡੀ। ਸੋ ਹੁਣ ਦੂਸਰਾ ਆਪਾਂ ਕਿਵੇਂ ਬਣਾਉਣਾ ਆ, ਉਹ ਵੀ ਤੁਹਾਨੂੰ ਦੱਸਦੇ ਆ। ਤਵਾ ਆਪਣਾ ਹੋ ਗਿਆ ਗਰਮ, ਮੈਂ ਵਿੱਚ ਦੀ ਬੰਦ ਕਰ ਦਿੱਤਾ ਸੀ। ਹੁਣ ਆਪਾਂ ਇਹਦੇ ਤੇ ਲਾਵਾਂਗੇ, ਤਵੇ ਦੇ ਉੱਤੇ ਲਾਵਾਂਗੇ ਬਟਰ। ਤਵਾ ਕੋਈ ਵੀ ਹੋਵੇ, ਕੋਈ ਚੱਕਰ ਨਹੀਂ, ਜੇ ਨਾਨ ਸਟਿਕੀ ਹੋਵੇ ਤਾਂ ਜ਼ਿਆਦਾ ਵਧੀਆ ਆ। ਹੁਣ ਆਪਾਂ ਇਹਦੇ ਤੇ ਰੱਖਾਂਗੇ ਸੈਂਡਵਿਚ। ਇਹਦੇ ਚ ਐਂ ਆ ਵੀ ਬਟਰ ਥੋੜਾ ਜਿਹਾ ਵੱਧ ਲੱਗਦਾ ਆ ਕਿਉਂਕਿ ਆਪਾਂ ਤਵੇ ਤੇ ਸੇਕਦੇ ਆ, ਤੇ ਜਿਹੜਾ ਆਪਾਂ ਮੇਕਰ 'ਚ ਬਣਾਉਂਦੇ ਆ ਉਹਦੇ 'ਚ ਬਹੁਤ ਘੱਟ ਕੁਆਂਟੀਟੀ 'ਚ ਬਟਰ ਲੱਗਦਾ ਕਿਉਂਕਿ ਉਹ ਉਨੀ ਕੁ ਹੀਟ ਤੇ ਹੀ ਜਿਹੜਾ ਆ ਕੁੱਕ ਹੋ ਜਾਂਦਾ। ਇਹ ਵੀ ਕ੍ਰਿਸਪੀ ਬਣਦਾ ਆ, ਬਹੁਤ ਵਧੀਆ ਬਣਦਾ, ਇਹ ਵੀ ਟੇਸਟੀ ਬਣਦਾ ਉਵੇਂ ਹੀ, ਕਿਉਂਕਿ ਇਨਗਰੀਡੀਅੰਟਸ ਤਾਂ ਆਪਾਂ ਸੇਮ ਹੀ ਯੂਜ਼ ਕਰਨੇ ਆ, ਜਸਟ ਆਪਾਂ ਇਹ ਤਵੇ ਤੇ ਕੁੱਕ ਕਰਨਾ। ਸੋ ਇਹ ਕੁਛ ਇਦਾਂ ਦਾ ਬਣ ਜਾਊਗਾ। ਇਹਦੇ ਵਿੱਚ ਆਮਲੇਟ ਵੀ ਐਡ ਕਰ ਸਕਦੇ ਆ। ਇੱਕ ਦਿਨ ਆਪਾਂ ਤੁਹਾਨੂੰ ਆਮਲੇਟ ਪਾ ਕੇ ਵੀ ਬਣਾ ਕੇ ਦਿਖਾਵਾਂਗੇ ਕਿ ਉਹ ਕਿਵੇਂ ਬਣਦੇ ਆ।
ਸੋ ਇਹ ਵੀ ਪੂਰਾ ਕ੍ਰਿਸਪੀ ਬਣਿਆ ਆ, ਇਹਨੂੰ ਵੀ ਆਪਾਂ ਇਸੇ ਸਟਾਈਲ ਵਿੱਚ ਕੱਟ ਕਰ ਲਾਂਗੇ। ਜੇ ਤੁਹਾਡੇ ਤੋਂ ਪੂਰਾ ਇਦਾਂ ਨਹੀਂ ਹੁੰਦਾ ਤਾਂ ਇਹਨੂੰ ਹਾਫ ਕਰਕੇ ਇਦਾਂ ਫੜ ਕੇ ਵੀ ਤੁਸੀਂ ਜਿਹੜਾ ਆ ਕੱਟ ਕਰ ਸਕਦੇ ਆ ਸਲਾਈਸਿਸ ਵਿੱਚ। ਸੋ ਇਹ ਜਿਹੜਾ ਆਪਾਂ ਸੈਂਡਵਿਚ ਮੇਕਰ 'ਚ ਬਣਾਇਆ, ਇਹ ਸੈਂਡਵਿਚ ਉਹ ਆ ਜਿਹੜਾ ਆਪਾਂ ਤਵੇ ਤੇ ਬਣਾਇਆ। ਤੇ ਹੁਣ ਇਹ ਆਪਾਂ ਪਾਪਾ ਨੂੰ ਦਵਾਂਗੇ, ਪਾਪਾ ਤੋਂ ਰਿਵਿਊ ਲਵਾਂਗੇ ਕਿ ਸੈਂਡਵਿਚ ਕਿੱਦਾਂ ਦੇ ਬਣੇ। ਸੋ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੁਸੀਂ ਸੈਂਡਵਿਚ ਬਣਾ ਸਕਦੇ ਆ ਤੇ ਬਹੁਤ ਟੇਸਟੀ ਬਣਦਾ ਆ, ਬਹੁਤ ਘੱਟ ਇਨਗਰੀਡੀਐਂਟ ਯੂਜ਼ ਹੁੰਦੇ ਆ। ਸੋ ਜਿਹੜੇ ਜਿਹੜੇ ਇਨਗਰੀਡੀਐਂਟ ਮੈਂ ਯੂਜ਼ ਕੀਤੇ ਆ, ਸੋ ਉਹ ਤੁਸੀਂ ਇਨਗਰੀਡੀਐਂਟ ਯੂਜ਼ ਕਰਕੇ ਜਿਹੜਾ ਘਰੇ ਸੈਂਡਵਿਚ ਬਣਾ ਸਕਦੇ ਆ। ਹੁਣ ਆਪਾਂ ਇਹਦੀ ਪਲੇਟਿੰਗ ਕਰਾਂਗੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਪਲੇਟਿੰਗ ਕਿਵੇਂ ਕਰਨੀ ਹੈ। ਸੋ ਆਪਾਂ ਪਲੇਟ ਚੱਕ ਲਈ, ਹੁਣ ਇਹਦੀ ਕਰਾਂਗੇ ਆਪਾਂ ਪਲੇਟਿੰਗ। ਹੁਣ ਇਹਦੇ ਨਾਲ ਆਪਾਂ ਕੈਚਅਪ ਵੀ ਸਰਵ ਕਰ ਸਕਦੇ ਆ, ਜਿਹੜਾ ਕੁਛ ਤੁਸੀਂ ਪਸੰਦ ਕਰਦੇ ਆ ਉਹਦੇ ਨਾਲ ਇਹਨੂੰ ਖਾ ਸਕਦੇ ਆ, ਮਾਇਓਨੀ ਦੇ ਨਾਲ ਵੀ ਖਾ ਸਕਦੇ ਆ, ਮਾਇਓਨੀਜ਼ਾ ਜਿਹਨੂੰ ਕਹਿੰਦੇ ਆ, ਤੇ ਕੈਚਅਪ ਦੇ ਨਾਲ ਵੀ ਖਾ ਸਕਦੇ ਆ। ਸੋ ਹੁਣ ਇਹ ਆਪਾਂ ਪਾਪਾ ਕੋਲ ਲੈ ਕੇ ਜਾਵਾਂਗੇ ਤੇ ਪਾਪਾ ਤੋਂ ਲਵਾਂਗੇ ਰਿਵਿਊ। ਪਾਪਾ ਦੱਸੋ ਖਾ ਕੇ ਕਿੱਦਾਂ ਦਾ ਲੱਗਾ? ਆਹ ਵਾਲੇ ਜਿਹੜੇ ਆ ਸੈਂਡਵਿਚ ਮੇਕਰ 'ਚ ਬਣਾਏ ਆ, ਆਹ ਤਵੇ ਤੇ ਬਣਾਇਆ। ਦੋ
ਆ ਤਵੇ ਵਾਲੇ ਆ। ਹਾਂ ਬਈ, ਬਹੁਤ ਟੇਸਟੀ ਆ।
ਫਾਸਟ ਫੂਡ ਖਾ ਲੈਂਦੇ ਆ ਜਿਹੜਾ ਅਸੀਂ ਘਰੇ ਬਣਾਉਂਦੇ ਆ। ਇੱਕ ਜਦੋਂ ਮੈਂ ਮੋਮੋਜ਼ ਬਣਾਉਂਦੀ ਉਹ ਵੀ ਪਾਪੇ ਦੇ ਫੇਵਰੇਟ ਆ, ਤੇ ਸੈਂਡਵਿਚ ਵੀ ਪਾਪਾ ਖੁਸ਼ ਹੋ ਕੇ ਖਾ ਲੈਂਦੇ ਆ।
ਆਹ ਸੈਂਡਵਿਚ ਬਹੁਤ ਸਵਾਦ ਬਣਿਆ ਬਈ, ਕੋਕਾ ਪੀਸ ਹੈ ਜਮਾਂ।
ਕੋਈ ਰਿਸ਼ਵਤ ਨਹੀਂ ਦਿੱਤੀ ਪਾਪੇ ਨੂੰ।
ਬਹੁਤ ਸਵਾਦ।
ਪਾਪੇ ਨੂੰ ਸੁੱਤੇ ਪਏ ਨੂੰ ਉਠਾ ਲਿਆ ਸੀ। ਪਾਪੇ ਨੂੰ ਤਾਂ ਮੈਨੂੰ ਪਤਾ ਵੀ ਨਹੀਂ ਸੀ ਸੈਂਡਵਿਚ ਬਣ ਰਹੇ ਆ, ਤੇ ਬਸ ਐਵੇਂ ਪਲਾਨ ਬਣ ਗਿਆ ਤੇ ਪਾਪਾ ਨੂੰ ਬਣਾ ਕੇ ਦਿੱਤੇ। ਹੁਣ ਪਾਪਾ ਤਵੇ ਵਾਲਾ ਵੀ ਖਾ ਕੇ ਦੇਖੋ। ਮਤਲਬ ਜੇ ਕਿਸੇ ਕੋਲ ਸੈਂਡਵਿਚ ਮੇਕਰ ਨਹੀਂ ਹੈਗਾ, ਉਹ ਤਵੇ ਤੇ ਵੀ ਬਣਾ ਸਕਦੇ ਆ।
ਵੈ ਮੈਂ ਦੇਖ ਤਾਂ ਲਿਆ ਸੀਗਾ, ਇਹ ਸਮਾਨ ਪਿਆ ਸੀ, ਆਇਆ ਪਿਆ ਸੀ।
ਸੌਂ ਗਿਆ ਸੀ ਪਾਪਾ।
ਤੇ ਪਰ ਮੈਂ ਸੌਂ ਗਿਆ ਸੀਗਾ ਕਦੋਂ ਬਾਹਰੋਂ ਆਏ ਸੀ। ਲਓ ਨਾ ਆਪਾਂ ਟੇਸਟੀ ਕਰਦੇ ਆ ਤਵੇ ਵਾਲੇ।
ਇਹ ਬਹੁਤ ਸਵਾਦ ਹੈ ਬਈ।
ਲਓ ਵੀ ਅੱਜ ਦੀ
ਬਹੁਤ ਸਵਾਦ ਹੈ। ਇਹ ਮੇਕਰ ਨਾਲੋਂ ਵੀ ਸਵਾਦ ਬਣਿਆ। ਬਹੁਤ ਵਧੀਆ ਚੀਜ਼ ਹੈ।
ਲਓ ਵੀ ਅੱਜ ਦੀ ਵੀਡੀਓ ਕਰਦੇ ਆਪਾਂ ਇੱਥੇ ਐਂਡ ਤੇ। ਪਾਪੇ ਦੇ ਵੀ ਰਿਵਿਊ ਤੁਸੀਂ ਸੁਣ ਲਏ ਆ ਵੀ ਕਿਵੇਂ ਦੇ ਲੱਗੇ ਸੈਂਡਵਿਚ, ਤੇ ਘਰੇ ਜ਼ਰੂਰ ਟਰਾਈ ਕਰਿਓ ਤੇ ਟਰਾਈ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦੇ ਬਣੇ ਸੀ, ਤੇ ਕਮੈਂਟ ਕਰਕੇ ਦੱਸਿਆ ਕਰੋ ਕਿ ਰੈਸਪੀ ਕਿੱਦਾਂ ਦੀ ਲੱਗਦੀ, ਤੇ ਚੈਨਲ ਨੂੰ ਕਰ ਲਿਓ ਸ਼ੇਅਰ ਤੇ ਸਬਸਕ੍ਰਾਈਬ।